ਅਗਲੀ ਖਬਰ ਵੱਲ ਚਲੀਏ ਤੇ ਅ, ਚਾਈਨਾ ਨੂੰ ਲੈ ਕੇ ਅ, ਹਜੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਤਾਂ ਹੋਣੀ ਆ, ਰਿਜ਼ਲਟ ਆਣੇ ਆ, ਉਹ ਤੋਂ ਪਹਿਲਾਂ ਜਿਹੜੀ ਯੂ ਐਸ ਦੀ ਕਾਂਗਰਸ ਆ, ਅ, ਉਹ ਪੂਰੇ ਗਰਮ ਹੋਏ ਪਏ ਹੈਗੇ ਆ ਵੀ ਚਾਈਨਾ ਦੇ ਉੱਤੇ ਕਿੱਦਾਂ ਦੇ ਜਿਹੜੇ ਹੋਰ ਸਟ੍ਰਿਕਟ ਰੂਲਸ ਆ ਉਹ ਆਪਾਂ ਲਾ ਸਕਦੇ ਹੈਗੇ ਆ। ਅ, ਚਾਈਨਾ ਵੀਕ ਕਰਕੇ ਇਹ ਅ, ਇਸ ਵੀਕ ਨੂੰ ਗਿਣਿਆ ਜਾ ਰਿਹਾ ਆ, ਜਿਹਦੇ ਉੱਤੇ ਅ, ਕਹਿੰਦੇ ਪਏ ਸੀ ਸੀ ਪੀ ਐਸਪੀਓਨਾਜ ਤੇ ਇਕਨੋਮਿਕ ਐਡਵਾਂਸਸ ਉਹਨਾਂ ਦੇ ਉੱਤੇ ਵਰਕਆਊਟ ਕੀਤਾ ਜਾਊਗਾ। ਅ, ਤਿੰਨ ਵੀਕ ਕੰਮ ਹੋਣਾ ਹੈ ਕੈਪੀਟਲ ਹਿੱਲ ਦੇ ਉੱਤੇ, ਅ, ਨਵੰਬਰ ਦੇ ਵਿੱਚ ਫਿਰ ਇਲੈਕਸ਼ਨ ਆ ਜਾਣੀ ਹੈਗੀ ਆ ਤੇ ਰਿਪਬਲਿਕਨ ਇਸ ਟਾਈਮ ਕਾਂਗਰਸ ਦੇ ਵਿੱਚ ਮੈਜੋਰਿਟੀ ਚ ਆ, ਅ, ਬੜੀ ਥਿਨ ਮੈਜੋਰਿਟੀ ਚ ਆ। ਸੋ ਉਹ ਕਹਿੰਦੇ ਆ ਵੀ ਅਸੀਂ ਬਿੱਲ ਲੈ ਕੇ ਆ ਰਹੇ ਆ ਜਿਹੜਾ ਚਾਈਨੀਜ਼ ਸਪਾਈਵੇਅਰ ਨੂੰ ਅਮਰੀਕਾ ਦੇ ਵਿੱਚੋਂ ਰੂਟ ਆਊਟ ਕਰ ਦਊਗਾ, ਵੀ ਕੋਈ ਵੀ ਬੰਦਾ, ਅ, ਕੋਈ ਵੀ ਕੰਪਨੀ ਜਿਹੜੇ ਚਾਈਨਾ ਦੇ ਸਪਾਈਵੇਅਰ ਹੈਗੇ ਉਹਨਾਂ ਨੂੰ ਯੂਜ਼ ਨਹੀਂ ਕਰ ਸਕੂਗਾ।
ਹੂੰ।
ਅ, ਤੇ ਇਹ ਇਹ ਇੱਕ ਟਫ ਡਿਸੀਜਨ ਹੋਊਗਾ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਜਿਹਦੇ ਵਿੱਚ ਮੈਜੋਰਿਟੀ ਲੀਡਰ ਸਟੀਵ ਸਕੈਲੀਜ਼ ਉਹਨਾਂ ਨੇ ਇਹ ਕਿਹਾ ਹੈਗਾ ਅ, ਵੀ ਇਹਦੇ ਉੱਤੇ ਅਸੀਂ ਬਹੁਤ ਜ਼ਿਆਦਾ ਵਰਕਆਊਟ ਕਰ ਰਹੇ ਹੈਗੇ ਆ ਤੇ ਸਾਨੂੰ ਜਿਹੜੀ ਆ ਡੈਮੋਕਰੇਟਸ ਵੱਲੋਂ ਵੀ ਜਿਹੜੀ ਸਪੋਰਟ ਆ ਉਹ ਇਸ ਬਿੱਲ ਦੇ ਉੱਤੇ ਚਾਹੀਦੀ ਹੈਗੀ ਆ। ਕਹਿੰਦੇ ਵੀ ਸਾਨੂੰ ਰੀਅਲ ਬਾਈਪਾਰਟੀਸ਼ਨ ਸਪੋਰਟ ਚਾਹੀਦੀ ਆ ਇਸ ਬਿੱਲ ਦੇ ਉੱਤੇ, ਰਿਪਬਲਿਕਨਸ ਜਿਹੜੇ ਕਹਿ ਰਹੇ ਹੈਗੇ ਆ। ਤੇ ਅ, ਇਸ ਤੋਂ ਬਿਨਾਂ ਜਿਹੜੀਆਂ ਚਾਈਨੀਜ਼ ਮੇਡ ਇਲੈਕਟ੍ਰਿਕ ਵਹੀਕਲਸ ਆ ਉਹਨਾਂ ਦੇ ਉੱਤੇ ਪਝੱਤਰ ਸੌ ਡਾਲਰ ਦਾ ਜਿਹੜਾ ਟੈਕਸ ਕ੍ਰੈਡਿਟ ਦਿੱਤਾ ਗਿਆ ਆ ਬਾਈਡਨ ਐਡਮਿਨਿਸਟ੍ਰੇਸ਼ਨ ਵੱਲੋਂ, ਉਸ ਨੂੰ ਵੀ ਅਨਡੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਅਹ ਇਸ ਕਾਂਗਰਸ ਵੱਲੋਂ। ਸੋ ਵੀ ਜੇ ਉਹ ਬਿੱਲ ਨੂੰ ਅਹ ਜਿਹੜਾ ਆ ਅਹ ਉਹ ਬਿਲਕੁਲ ਕੈਂਸਲ ਕਰ ਦਿੱਤਾ ਜਾਵੇ ਤਾਂ ਕਿ ਜਿਹੜੀਆਂ ਚਾਈਨੀਜ਼ ਮੇਡ ਇਲੈਕਟ੍ਰਿਕ ਵਹੀਕਲਸ ਆ ਉਹਨਾਂ ਨੂੰ ਯੂ ਐਸ ਏ ਦੇ ਵਿੱਚ ਜਿਹੜਾ ਕ੍ਰੈਡਿਟ ਨਾ ਮਿਲੇ ਜੇ ਕੋਈ ਖਰੀਦਦਾ ਹੈਗਾ। ਤੇ ਕਹਿੰਦੇ ਵੀ ਅਹ ਇਹਦਾ ਮੇਨ ਫੋਕਸ ਹੋਊਗਾ ਵੀ End Chinese Dominance of Electric Vehicle Act। ਇਹ ਕੈਰਲ ਮਿਲਰ ਅਹ ਜੋ ਵਰਜੀਨੀਆ ਤੋਂ ਆ, ਉਹ ਇਸ ਬਿੱਲ ਨੂੰ ਲੈ ਕੇ ਆ ਰਹੇ ਹੈਗੇ ਆ। ਅਹ ਇਸ ਤੋਂ ਬਿਨਾਂ ਇੱਕ ਬਿੱਲ ਜਿਹੜਾ ਆ ਅਹ ਉਹ ਯੂ ਐਸ ਫਾਰਮਲੈਂਡ ਦੇ ਲਈ ਅਹ ਜਿਹੜਾ ਅਹ ਚਾਈਨਾ ਤੋਂ ਸਮਾਨ ਆਉਂਦਾ ਆ ਉਸ ਨੂੰ ਜਿਹੜਾ ਬੰਦ ਕੀਤਾ ਜਾਊਗਾ। ਚਾਈਨੀਜ਼ ਐਂਟੀਟੀਜ਼ ਲਗਭਗ ਤਿੰਨ ਲੱਖ ਅੱਸੀ ਹਜ਼ਾਰ ਏਕੜ agriculture land U S A ਦੇ ਵਿੱਚ ਸੰਨ ਦੋ ਹਜ਼ਾਰ ਤੇਈ ਤੱਕ ਓਨ ਕਰਦੇ ਹੈਗੇ ਆ। ਸੋ ਇਹ ਕਾਫੀ ਵੱਡਾ ਅਹ ਜਿਹੜਾ ਅਮਾਉਂਟ ਹੈਗਾ ਆ। ਸੋ ਚਾਈਨੀਜ਼ ਓਨਡ ਕੰਪਨੀਆਂ ਇਹ ਜ਼ਮੀਨ ਨੂੰ ਇੱਥੇ ਅਹ ਜਿਹੜੀਆਂ ਓਨ ਕਰਦੀਆਂ ਹੈਗੀਆਂ।
ਜੀ ਬਿਲਕੁਲ। ਅੱਜ ਹੀ ਜਿਹੜਾ ਅ, ਹਰਜੋਤ ਸਿੰਘ ਜੀ, ਵਾਸ਼ਿੰਗਟਨ ਪੋਸਟ ਦੇ ਵਿੱਚ ਜਿਹੜੇ ਰਿਪਬਲਿਕਨ ਸੈਨੇਟਰ ਨੇ ਫਲੋਰੀਡਾ ਤੋਂ ਮਾਰਕੋ ਰੂਬੀਓ, ਉਹਨਾਂ ਨੇ ਆਪਣਾ ਇੱਕ ਓਪੀਨੀਅਨ ਜਿਹੜਾ ਐਡੀਟੋਰੀਅਲ ਆ ਉਹ ਛਾਪਿਆ ਆ। ਉਹ ਕਹਿੰਦੇ ਵੀ ਬੇਜਿੰਗ ਚਾਈਨਾ ਜਿਹੜਾ ਆ ਯੂ ਐਸ ਦੀ ਇਕਨੋਮੀ ਦੀ ਸੁਪਰੀਮੇਸੀ ਆ ਉਸ ਨੂੰ ਨਸ਼ਟ ਕਰਨ ਦੇ ਲਈ, ਡਿਸਟਰੋਏ ਕਰਨ ਦੇ ਲਈ ਲੱਗਾ ਹੋਇਆ ਆ, ਤੇ ਕਹਿੰਦੇ ਵੀ ਉਹ ਆਪਣੇ ਟਾਰਗੇਟ ਨੂੰ ਬਹੁਤ ਜਲਦ ਪੂਰਾ ਵੀ ਕਰ ਸਕਦਾ ਆ। ਕਹਿੰਦੇ ਵੀ ਯੂ ਐਸ ਇਸ ਟਾਈਮ ਕੰਪਲੇਸੈਂਟ ਆ, ਢਿੱਲ ਜਿਹੜੀ ਉਹਨਾਂ ਨੇ ਦਿੱਤੀ ਹੋਈ ਆ, ਤੇ ਇਹਨਾਂ ਦਾ ਜਿਹੜਾ ਐਡਵਰਸਰੀ ਆ, ਯਾਨੀ ਕਿ ਇਸ ਟਾਈਮ ਜਿਹੜਾ ਦੁਸ਼ਮਣ ਮੁਲਕ ਆ ਜਿਸ ਨੂੰ ਚਾਈਨਾ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਆ, ਵੀ ਉਹ ਉਹ ਇਸ ਟਾਈਮ ਸਭ ਤੋਂ ਤਗੜਾ, ਸਭ ਤੋਂ ਐਡਵਾਂਸਡ ਜਿਹੜਾ ਐਡਵਰਸਰੀ ਆ ਮੁਲਕ ਜਿਹੜਾ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਆ। ਕਹਿੰਦੇ ਵੀ ਇਹਨਾਂ ਨੇ, ਚਾਈਨਾ ਨੇ ਮੇਡ ਇਨ ਚਾਈਨਾ ਦੋ ਹਜ਼ਾਰ ਪੱਚੀ ਰਿਲੀਜ਼ ਕੀਤਾ ਸੀਗਾ, ਜਿਹੜੀ ਚਾਈਨੀਜ਼ ਕਮਿਊਨਿਸਟ ਪਾਰਟੀ ਆ, ਤੇ ਕਹਿੰਦੇ ਵੀ ਉਹਨਾਂ ਨੇ ਉਸ ਦੇ ਜ਼ਰੀਏ ਹੁਣ ਤੱਕ ਦੁਨੀਆ ਦੇ ਉੱਤੇ ਕਾਫੀ ਕਾਬੂ ਵੀ ਪਾਇਆ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ, ਮਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਇੱਕ ਕਹਿ ਲਓ ਵੀ ਪਰਚਾ ਆ ਉਹ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਸੀ। ਕਹਿੰਦੇ ਵੀ high value high technology sectors ਦੇ ਵਿੱਚ ਦਸਾਂ ਸਾਲਾਂ 'ਚ ਉਹਨਾਂ ਨੇ ਆਪਣੀ ਧੌਂਸ ਜਿਹੜੀ ਆ ਉਹ ਜਮਾਉਣੀ ਸੀ। ਤੇ ਮਾਰਕੋ ਰੂਬੀਓ ਦੇ ਓਪੀਨੀਅਨ ਆਰਟੀਕਲ ਦੀ ਗੱਲ ਕਰੀਏ ਤਾਂ ਉਹ ਉਸ ਦੇ ਮੁਤਾਬਕ ਲੱਗ ਰਿਹਾ ਆ ਵੀ ਉਸ ਪਾਸੇ ਵੱਲ ਨੂੰ ਹੌਲੀ-ਹੌਲੀ ਵੱਧ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਜਿਹੜੇ ਸੈਨੇਟ ਆਫਿਸ ਨੇ ਮੇਰੇ ਨੇ ਰਿਲੀਜ਼ ਕੀਤਾ ਸੀਗਾ ਵੀ Made in China twenty twenty-five and Future of American Industry report analyse ਕਰਕੇ ਪੇਸ਼ ਕੀਤੀ ਸੀ ਵੀ ਬੇਜਿੰਗ ਦਾ ਕਿੱਦਾਂ ਦਾ ਪਲਾਨ ਆ ਤੇ ਕਿੱਦਾਂ ਦਾ ਜਿਹੜਾ ਉਹ ਖਤਰਾ ਯੂ ਐਸ ਦੀ ਸਿਕਿਉਰਿਟੀ ਤੇ ਪ੍ਰੋਸਪੈਰਿਟੀ ਦੇ ਲਈ ਜਿਹੜਾ ਉਹ ਬਣਿਆ ਪਿਆ ਹੈ। ਤੇ ਪੰਜਾਂ ਸਾਲਾਂ ਦੇ ਵਿੱਚ ਕਹਿੰਦੇ ਵੀ ਉਹ ਆਪਣੇ ਟੀਚੇ ਵੱਲ ਨੂੰ ਦੌੜ ਕੇ ਜਿਹੜਾ ਉਹ ਪਹੁੰਚ ਰਹੇ ਆ, ਤੇ ਚਾਈਨਾ ਦੀ ਜਿਹੜੀ ਪ੍ਰੋਗਰੈਸ ਆ ਉਹ ਲਗਾਤਾਰ ਇਸ ਵਿੱਚ ਵੱਧ ਰਹੀ ਹੈਗੀ ਆ। ਸੋ ਕਹਿੰਦੇ ਵੀ ਸਟੇਟ ਇੰਡਸਟਰੀਅਲ ਕੰਪਲੈਕਸ ਦੇ ਤਹਿਤ ਚਾਈਨਾ ਦੇ ਵਿੱਚ ਮੇਡ ਇਨ ਚਾਈਨਾ ਦੋ ਹਜ਼ਾਰ ਪੱਚੀ ਦੇ ਜ਼ਰੀਏ ਜਿਹੜਾ ਉਹ ਕਰ ਰਹੇ ਆ। ਆਪਣੇ ਸਾਹਮਣੇ ਜਿਹੜਾ ਹਰਜੋਤ ਸਿੰਘ ਜੀ ਇਸ ਟਾਈਮ ਜਿਹੜਾ ਸਭ ਤੋਂ ਵੱਡਾ ਖੇਤਰ ਆ ਮੇਡ ਇਨ ਚਾਈਨਾ ਦੀਆਂ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਆ, ਉਹਨਾਂ ਨੇ ਦੁਨੀਆ ਭਰ ਦੇ ਵਿੱਚ ਵੱਡੀਆਂ ਜਿਹੜੀਆਂ ਆਟੋਮੇਕਰਸ ਆ ਜੋ ਕਿ ਇਲੈਕਟ੍ਰਿਕ ਗੱਡੀਆਂ ਬਣਾਉਣਾ ਚਾਹ ਰਹੇ ਆ, ਉੱਥੇ ਸਸਤੀਆਂ ਗੱਡੀਆਂ ਡੰਪ ਕਰਕੇ ਉਹਨਾਂ ਇੰਡਸਟਰੀਜ਼ ਦਾ, ਉਹਨਾਂ ਜਿਹੜੀਆਂ ਕੰਪਨੀਆਂ ਦਾ ਕਾਫੀ ਭੱਠਾ ਜਿਹੜਾ ਉਹ ਬਿਠਾਇਆ ਹੈਗਾ ਆ। ਸੋ ਕਹਿੰਦੇ ਵੀ ਇਹਨਾਂ ਨੇ ਇਸ ਪਾਸੇ ਵੱਲ ਨੂੰ ਬੜੇ ਤੇਜ਼ੀ ਦੇ ਨਾਲ ਜਿਹੜੇ ਪਹੁੰਚ ਰਹੇ ਆ। ਦੋ ਹਜ਼ਾਰ ਪੱਚੀ ਅਗਲੇ ਸਾਲ ਆ ਤੇ U S Office of Intelligence report ਦੱਸ ਰਿਹਾ ਆ ਵੀ ਚਾਈਨਾ ਨੇ ਅਠਾਈ ਹਜ਼ਾਰ ਮੀਲ ਦਾ ਜਿਹੜਾ ਟਰੈਕ ਆ ਹਾਈ ਸਪੀਡ ਰੇਲ ਦਾ, ਉਹ ਆਲਰੇਡੀ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜਾ ਉਹ ਬਣਾ ਲਿਆ ਆ। ਉਹਨਾਂ ਦਾ ਜਿਹੜਾ ਅੱਸੀ ਪਰਸੈਂਟ ਜਿਹੜਾ global solar power supply chain ਆ ਉਸ ਦੇ ਉੱਤੇ ਚਾਈਨਾ ਜਿਹੜਾ ਉਹ ਪੂਰੀ ਤਰ੍ਹਾਂ ਕਾਬਜ ਆ। ਤੇ ਇਲੈਕਟ੍ਰਿਕ ਗੱਡੀਆਂ ਦਾ ਮੈਂ ਤੁਹਾਨੂੰ ਆਲਰੇਡੀ ਇਸ ਦੇ ਵਿੱਚ ਦੱਸ ਚੁੱਕਾ ਹਾਂ। ਸੋ ਕਹਿੰਦੇ ਵੀ ਪੰਜ ਹੋਰ ਅਜਿਹੀਆਂ ਫੀਲਡ ਨੇ ਜਿਹਦੇ ਵਿੱਚ ਬੇਜਿੰਗ ਦਾ ਇੰਡਸਟਰੀਅਲ ਪਾਲਿਸੀ ਉਹ ਅੰਡਰ ਪਰਫਾਰਮ ਤਾਂ ਚਾਹੇ ਉਹ ਕਰ ਰਹੀ ਆ, ਪਰ ਬਹੁਤ ਹੀ ਥੋੜੇ ਜਿਹੜੇ ਉਹ ਮਾਰਜਨ ਦੇ ਵਿੱਚ। ਕਹਿੰਦੇ ਵੀ ਚਾਈਨਾ ਦਾ ਜਿਹੜਾ ਸਪੇਸ ਦਾ ਖੇਤਰ ਆ, ਜਿਹੜੀ ਪੁਲਾੜ ਦੇ ਵਿੱਚ ਜਾਣ ਵਾਲਾ ਆ, ਉਹ ਅਮਰੀਕਾ ਤੇ ਰੂਸ ਦੇ ਜਿਹੜਾ ਉਹ ਟੱਕਰ ਦੇ ਰਿਹਾ ਆ। ਡਰੋਨ ਦੇ ਵਿੱਚ ਜਿਹੜਾ ਉਹ ਬਣਾਉਣ ਨੂੰ ਲੈ ਕੇ ਉਹ ਸੱਤਰ ਪਰਸੈਂਟ ਜਿਹੜੀ ਇੰਡਸਟਰੀ ਆ ਉਹਨਾਂ ਨੇ ਕੈਪਚਰ ਕੀਤੀ ਆ। ਬਾਇਓਟੈਕ ਜਿਹੜੀਆਂ ਕੰਪਨੀਆਂ ਆ, ਜੋ ਕਿ ਵੈਸਟਰਨ ਕੈਪੀਟਲ ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਆ, ਪਰ ਫਿਰ ਵੀ ਉਸ ਦੇ ਵਿੱਚ ਨਵਾਂ ਮਟੀਰੀਅਲ ਤੇ ਰਿਸਰਚ ਤੇ ਡਿਵੈਲਪਮੈਂਟ ਬੇਸ ਜਿਹੜਾ ਉਹਨਾਂ ਨੇ ਬਣਾਇਆ ਹੈਗਾ ਆ। ਰੋਬੋਟਿਕਸ ਦੇ ਵਿੱਚ ਉਹ ਅੱਗੇ ਵੱਧ ਰਹੇ ਆ। ਮਾਈਕਰੋਚਿਪ ਮੈਨੂਫੈਕਚਰਿੰਗ ਦੇ ਵਿੱਚ ਹੀ ਅਜੇ ਹਾਲ ਦੀ ਘੜੀ ਯੂ ਐਸ ਕਹਿੰਦੇ ਵੀ ਉਹ ਸਟਰੋਂਗ ਹੈਗਾ ਆ, ਨਹੀਂ ਤਾਂ ਕਹਿੰਦੇ ਵੀ ਚਾਈਨਾ ਵਾਲੇ ਜੇ ਉਹਦੇ ਵਿੱਚ ਵੀ ਅੱਗੇ ਲੰਘ ਗਏ ਤਾਂ ਉਹਨਾਂ ਨੂੰ ਰੋਕਣਾ ਫਿਰ ਨਾਕਾਮਯਾਬ ਜਿਹੜਾ ਉਹ ਹੋਊਗਾ। ਚਾਈਨਾ ਦਾ ਜਿਹੜਾ ਕਹਿੰਦੇ ਵੀ ਖੇਤੀਬਾੜੀ ਵਾਲਾ ਖੇਤਰ ਆ, ਉਹ ਸੈਕਟਰ ਜਿਹੜਾ ਆ ਉਹ ਅਜੇ ਪਰਫਾਰਮ ਜਿਹੜਾ ਉਹ ਸੋਹਣਾ ਨਹੀਂ ਕਰ ਰਿਹਾ। ਟ੍ਰੇਡ ਜਿਹੜਾ ਉਹਨਾਂ ਦਾ ਡੈਫਿਸਿਟ ਜਿਹੜਾ ਐਗਰੀਕਲਚਰ ਦਾ ਚੱਲ ਰਿਹਾ ਆ। ਪਰ ਮਾਰਕੋ ਰੂਬੀਓ ਦਾ ਇਹ ਜਿਹੜਾ ਓਪੀਨੀਅਨ ਆਰਟੀਕਲ ਉਸ ਸੰਦਰਭ ਦੇ ਵਿੱਚ ਆਉਣਾ, ਜਦੋਂ ਹੁਣ ਇਲੈਕਸ਼ਨਾਂ ਬਿਲਕੁਲ ਸਿਰ ਦੇ ਉੱਤੇ ਆ, ਤੁਸੀਂ ਵੀ ਜਿਹੜੀ ਹੁਣੇ ਚਰਚਾ ਜਿਹੜੀ ਉਹ ਚੀਨ ਨੂੰ ਲੈ ਕੇ ਕਰ ਰਹੇ ਆ, ਇਹ ਇੱਕ ਜ਼ਰੂਰ ਖਤਰੇ ਦਾ ਜਿਹੜੀ ਘੰਟੀ ਆ ਯੂਐਸ ਦੇ ਲਈ ਲਗਾਤਾਰ ਲੌਂਗ ਟਰਮ ਦੇ ਲਈ ਜਿਹੜੀ ਉਹ ਲਗਾਤਾਰ ਚਾਈਨਾ ਤੋਂ ਜਿਹੜੀ ਉਹ ਹਮੇਸ਼ਾ ਹੀ ਵੱਜਦੀ ਰਹੀ।
ਜੀ ਬਿਲਕੁਲ।